ਇਸ ਵੇਲੇ ਦੀ ਅਹਿਮ ਖਬਰ ਪੰਜਾਬੀ ਸਿੰਗਰ Ranjit Bawa ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। Ranjit Bawa ਨੂੰ ਫੋਨ ਦੇ ਜ਼ਰੀਏ ਗੈਂਗ.ਸਟਰਾਂ ਵੱਲੋਂ ਧਮਕੀ ਦਿੱਤੀ ਗਈ ਹੈ। 1 ਕਰੋੜ ਦੀ ਫਿਰੌਤੀ ਮੰਗੀ ਗਈ ਤੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ, ਜਿਸ ਦੀ ਸ਼ਿਕਾਇਤ Ranjit Bawa ਦੇ ਵੱਲੋਂ ਥਾਣੇ ਦੇ ਵਿੱਚ ਕੀਤੀ ਗਈ ਹੈ। ਪੂਰੀ ਜਾਣਕਾਰੀ ਕੀ ਹੈ ਉਹ ਲੈ ਲੈਂਦੇ ਆ। ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ ਭੁਪਿੰਦਰ ਬੱਬਰ। ਭੁਪਿੰਦਰ, ਇਸ ਮਾਮਲੇ 'ਚ ਕੀ ਕੁਝ ਜਾਣਕਾਰੀ ਹੈ?
ਹਾਂ ਜੀ ਸਰੁਚੀ, ਪਹਿਲਾਂ ਵੀ ਅਕਸਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਗੈਂਗਸਟਰ, ਚਾਹੇ ਆਪਾਂ ਗੋਲਡੀ ਬਰਾੜ ਦੀ ਗੱਲ ਕਰ ਲਈਏ, ਹੈਪੀ ਪਾਤੀਆਂ ਦੀ ਗੱਲ ਕਰੀਏ ਜਾਂ ਹੋਰਾਂ ਦੀ ਵੀ ਗੱਲ ਕਰ ਲਈਏ, ਉਹਨਾਂ ਵੱਲੋਂ ਅਕਸਰ ਹੀ ਵਿਦੇਸ਼ੀ ਨੰਬਰਾਂ ਤੋਂ ਜਿਹੜੇ ਸਿੰਗਰ ਹੋ ਗਏ, ਬਿਲਡਰ ਹੋ ਗਏ ਤੇ ਜਿਹੜੇ ਨਾਈਟ ਕਲੱਬ ਚਲਾਉਣ ਵਾਲੇ ਇਹਨਾਂ ਤੋਂ ਹੋ ਗਏ, ਇਹਨਾਂ ਤੋਂ ਅਕਸਰ ਹੀ ਫਿਰੌਤੀਆਂ ਮੰਗਦੇ ਰਹਿੰਦੇ ਆ। ਇੱਥੇ ਤੋਂ ਪਹਿਲਾਂ ਗਿੱਪੀ ਗਰੇਵਾਲ ਨੂੰ ਵੀ ਧਮਕੀ ਆਈ ਸੀਗੀ, ਉਹਦੇ ਤੋਂ ਫਿਰੌਤੀ ਮੰਗੀ ਗਈ ਸੀ ਤੇ ਪੁਲਿਸ ਨੇ ਉਹਦੀ ਸਿਕਿਉਰਿਟੀ ਵੀ ਵਧਾ ਦਿੱਤੀ ਗਈ ਸੀਗੀ। ਤੇ ਜਿਹੜਾ Ranjit Bawa ਹੈ, ਇਹਦੇ ਤੇ ਵੀ ਜ਼ਰੂਰ ਇਹਦੇ ਕੋਲ ਸਿਕਿਉਰਿਟੀ ਜ਼ਰੂਰ ਲੱਗੀ ਹੋਈ ਹੈ, ਪਰ 2 ਦਿਨ ਪਹਿਲਾਂ ਹੀ ਇਹਨੂੰ ਇੱਕ ਕਾਲ ਆਉਂਦੀ ਹੈ ਜਿਸ ਤੇ ਕਿ ਜਿਹੜਾ Ranjit Bawa Mohali 'ਚ ਹੀ ਸੀਗੇ, ਉਸ ਤੋਂ ਬਾਅਦ ਇਹ ਫੋਨ ਨੂੰ ਪਿਕ ਨਹੀਂ ਕਰਦੇ ਤੇ ਉਸ ਤੋਂ ਬਾਅਦ ਇੱਕ ਵੌਇਸ ਮੈਸੇਜ ਆਉਂਦਾ ਇਹਨਾਂ ਨੂੰ, ਜਿਸ ਦੇ ਆਧਾਰ ਤੇ ਇਹਨਾਂ ਤੋਂ 1 ਕਰੋੜ ਦੀ ਫਿਰੌਤੀ ਮੰਗੀ ਗਈ ਹੈ। ਫਿਲਹਾਲ ਪੁਲਿਸ ਨੂੰ ਇਹਨਾਂ ਦੇ ਮੈਨੇਜਰ ਵੱਲੋਂ ਸ਼ਿਕਾਇਤ ਦੇ ਦਿੱਤੀ ਗਈ ਹੈ। ਪੁਲਿਸ ਨੇ ਜਿਹੜੀ ਇਹਨਾਂ ਦੀ ਸਿਕਿਉਰਿਟੀ ਵਧਾਉਣ ਦੇ ਲਈ ਸਿਕਿਉਰਿਟੀ ਬ੍ਰਾਂਚ ਨੂੰ ਲਿਖ ਦਿੱਤਾ ਗਿਆ। ਜੀ।
ਜੀ, ਤਾਂ ਕਿਉਂਕਿ Ranjit Bawa ਦੇ ਵੱਲੋਂ ਆਪਣੀ ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਲਗਾਤਾਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਵਾਰ-ਵਾਰ ਧਮਕੀਆਂ ਉਹਨਾਂ ਨੂੰ ਆ ਰਹੀਆਂ, ਤਾਂ ਇਸ ਦੇ ਚਲਦਿਆਂ ਕੀ ਕਿਸੇ ਪੁਲਿਸ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਦੀ ਸੁਰੱਖਿਆ ਵਧਾਉਣਗੇ ਜਾਂ ਨਹੀਂ?
ਹਾਂ, ਪਹਿਲਾਂ ਜਦੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਪੁਲਿਸ ਨੇ ਫਿਲਹਾਲ ਕਿਹਾ ਵੀ ਸਾਡਾ ਜਾਂਚ ਦਾ ਵਿਸ਼ਾ ਹੈ, ਇਸ ਕਰਕੇ ਅਸੀਂ ਕੈਮਰੇ ਸਾਹਮਣੇ ਕੁਝ ਨਹੀਂ ਬੋਲ ਸਕਦੇ, ਜਾਂਚ ਪੂਰੀ ਹੋਣ ਤੋਂ ਬਾਅਦ ਹੀ ਦੱਸ ਸਕਦੇ ਹਾਂ। ਉਹਨਾਂ ਨੇ ਇੰਨਾ ਜ਼ਰੂਰ ਦੱਸਿਆ ਵੀ ਇੱਕ ਵਿਦੇਸ਼ੀ ਜਿਹੜਾ ਨੰਬਰ ਹੈ ਉਸ ਤੋਂ ਇਹਨਾਂ ਨੂੰ ਕੋਈ ਵੌਇਸ ਮੈਸੇਜ ਜਿਹੜਾ ਜ਼ਰੂਰ ਆਉਂਦਾ ਹੈ, ਲਿਖਤੀ ਮੈਸੇਜ ਵੀ ਆਉਂਦਾ ਹੈ ਤੇ ਇਹਨੂੰ ਜਿਹੜੀ ਫੋਨ ਕਾਲ ਆਉਂਦੀ ਹੈ ਰਣਜੀਤ ਬਾਵੇ ਨੂੰ ਧਮਕੀਆਂ ਦਿੱਤੀ ਗਈ ਸੀ, ਜਿਸ ਤੇ ਇਹਦੇ 1 ਕਰੋੜ ਦੀ ਫਿਰੌਤੀ ਮੰਗੀ ਗਈ ਹੈ। ਜੀ।
ਬਿਲਕੁਲ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਅਹਿਮ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ, Ranjit Bawa ਨੂੰ ਪਹਿਲਾਂ ਵਿਦੇਸ਼ੀ ਨੰਬਰ ਤੋਂ ਫੋਨ ਕਾਲ ਆਉਂਦੀ ਹੈ, ਉਹਦੇ ਵੱਲੋਂ ਨਹੀਂ ਚੁੱਕੀ ਜਾਂਦੀ ਤਾਂ ਉਸ ਤੋਂ ਬਾਅਦ ਇੱਕ ਵੌਇਸ ਨੋਟ ਜਿਹੜਾ ਉਹ ਭੇਜਿਆ ਜਾਂਦਾ, ਜਿਸ ਦੇ ਵਿੱਚ 1 ਕਰੋੜ ਦੀ ਫਿਰੌਤੀ ਮੰਗੀ ਜਾਂਦੀ ਹੈ, ਰੰਗਦਾਰੀ ਮੰਗੀ ਜਾਂਦੀ ਹੈ ਤੇ ਨਾ ਦੇਣ ਤੇ, ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਉਸ ਵੌਇਸ ਨੋਟ ਦੇ ਵਿੱਚ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਨੂੰ ਜਿਹੜੀ ਹੈ Ranjit Bawa ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਇਸ ਦੀ ਤਹਿ ਤੱਕ ਜਾਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਵਾਕਿਆ ਦੇ ਵਿੱਚ ਕਿਸੇ ਗੈਂਗਸਟਰ ਦੇ ਵੱਲੋਂ ਹੀ ਕਰਵਾਈ ਗਈ ਫੋਨ ਕਾਲ ਹੈ ਜਾਂ ਥ੍ਰੈਟ ਜਿਹੜਾ ਕਿਸੇ ਗੈਂਗਸਟਰ ਦੇ ਵੱਲੋਂ ਹੀ ਦਿੱਤਾ ਗਿਆ ਜਾਂ ਫਿਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਸ਼ਰਾਰਤ ਕੀਤੀ ਗਈ ਹੈ। ਇਸ ਪੱਖ ਤੋਂ ਵੀ, ਇਸ ਐਂਗਲ ਤੋਂ ਵੀ ਪੁਲਿਸ ਜਿਹੜੀ ਹੈ ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਫੋਨ ਕਿਸ ਦੇ ਵੱਲੋਂ ਕਰਵਾਇਆ ਗਿਆ ਜਾਂ ਥ੍ਰੈਟ ਜਿਹੜਾ ਉਹ ਕਿਸ ਦੇ ਵੱਲੋਂ ਦਿੱਤਾ ਗਿਆ ਹੈ, ਤੇ ਇਸੇ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਮੋਹਾਲੀ ਦੇ ਥਾਣੇ ਦੇ ਵਿੱਚ Ranjit Bawa ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਇਸ ਦੇ ਨਾਲ ਹੀ ਸੁਰੱਖਿਆ ਨੂੰ ਲੈ ਕੇ ਵੀ ਮੰਗ ਕੀਤੀ ਗਈ ਹੈ ਕਿ ਉਸ ਦੀ ਸੁਰੱਖਿਆ ਜਿਹੜੀ ਉਹ ਵਧਾ ਦਿੱਤੀ ਜਾਵੇ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।